ਪਟਵਾਰੀ ਦੀ ਨੌਕਰੀ ਲੈਣ ਵਾਸਤੇ ਕੋਈ ਪੈਸਾ ਨਾ ਲੱਗੇ, ਬਿਲਕੁਲ ਉਵੇਂ ਜਿਵੇਂ ਸਮੁੰਦਰ ਦੇ ਵਿੱਚ ਤੁਸੀਂ ਗੋਤਾ ਲਾ ਕੇ ਸੁੱਕੇ ਨਿਕਲੇ ਹੋ। ਔਰ ਸਭ ਤੋਂ ਵੱਡੀ ਗੱਲ ਇਹ ਹੈ, ਤੁਸੀਂ ਜਿੰਨੇ ਬੈਠੇ ਹੋ, ਇੱਕ ਵੀ ਬੰਦਾ ਉੱਠ ਕੇ ਕਹਿ ਦੋ ਕਿਸੇ ਐਮਐਲਏ ਜਾਂ ਮੰਤਰੀ ਤੱਕ ਸਿਫਾਰਿਸ਼ ਕਰਨੀ ਪਈ, ਕੋਈ ਕਿਸੇ ਪ੍ਰਭਾਵਸ਼ਾਲੀ ਬੰਦੇ ਨੂੰ ਜਾਂ ਕੋਈ ਸਾਡੀ ਪਾਰਟੀ ਦੇ ਕਿਸੇ ਚੇਅਰਮੈਨ ਨੂੰ ਜਾਂ ਕਿਸੇ ਹੋਰ ਨੂੰ ਕੋਈ ਪੈਸੇ ਦੇਣੇ ਪਏ? ਤੁਹਾਨੂੰ ਘਰੇ ਚਿੱਠੀ ਆਈ, ਤੁਹਾਨੂੰ ਘਰੇ ਬੁਲਾਵਾ ਆਇਆ ਨਾ ਕਿ ਆ ਜਾਓ। ਹੁਣ ਕੀ ਹੈ? ਹੁਣ ਇਹ ਤਾਂ ਵਧਾਈਆਂ ਤਾਂ ਹੋ ਗਈਆਂ ਤੁਹਾਨੂੰ ਹੁਣ ਵੀ ਤੁਸੀਂ ਬਿਨਾਂ ਸਿਫਾਰਿਸ਼ ਤੋਂ ਤੇ ਬਿਨਾਂ ਕਿਸੇ ਪੈਸੇ ਤੋਂ ਆਏ ਹੋ। ਹੁਣ ਤੁਹਾਡੇ ਤੋਂ ਅਸੀਂ ਉਮੀਦ ਕਰਦੇ ਹਾਂ ਕਿ ਜਦੋਂ ਤੁਸੀਂ ਜਾਓਗੇ ਫੀਲਡ ਦੇ ਵਿੱਚ, ਬਹੁਤ ਲੱਖਾਂ ਲੋਕਾਂ ਦੀਆਂ ਤੁਹਾਡੇ ਤੋਂ ਉਮੀਦਾਂ ਹੋਣਗੀਆਂ। ਇੱਕ ਕਲਮ ਨਾਲ ਤੁਹਾਡੇ ਦਸਤਖਤ, ਤੁਹਾਡੇ ਸਾਈਨ ਉਸ ਘਰ ਦੇ ਵਿੱਚ ਬਹੁਤ ਜ਼ਿਆਦਾ ਖੁਸ਼ੀਆਂ ਵੀ ਲਿਆ ਸਕਦੇ। ਤੇ ਜੇ ਗਲਤ ਸਾਈਨ ਹੋ ਗਏ ਤਾਂ ਜਾਣਬੁੱਝ ਕੇ ਗਲਤ ਕਰਵਾ ਲਏ ਗਏ ਜਾਂ ਜਿਵੇਂ ਵੀ ਹੋਇਆ, ਤਾਂ ਉਸ ਘਰ ਦੇ ਵਿੱਚ ਕਤਲਾਂ ਤੱਕ ਵੀ ਗੱਲ ਪਹੁੰਚ ਸਕਦੀ ਹੈ। ਕਿਉਂਕਿ ਪਟਵਾਰੀ ਦਾ ਅਹੁਦਾ ਜਿਹੜਾ ਉਹ ਜ਼ਮੀਨਾਂ ਨਾਲ ਜੁੜਿਆ ਹੋਇਆ ਤੇ ਆਪਣੇ ਕੋਲ ਮੰਨਿਆ ਜਾਂਦਾ ਵੱਟ ਪਿੱਛੇ ਬੰਦਾ ਮਾਰ ਦਿੰਦਾ। ਸੋ ਇਸ ਕਰਕੇ ਤੁਹਾਡੇ ਤੋਂ ਵੀ ਉਮੀਦ ਕਰਦੇ ਹਾਂ ਕਿ ਤੁਸੀਂ ਸਹੀ ਫੈਸਲੇ ਕਰੋ। ਇੱਕ ਖੁਸ਼ਖਬਰੀ ਹੋਰ ਮੈਂ ਤੁਹਾਡੇ ਵਾਸਤੇ ਲੈ ਕੇ ਆਇਆ ਅੱਜ, ਕਿਉਂਕਿ ਮੈਨੂੰ ਪਤਾ ਹੈ ਸਾਰਾ, ਮੈਂ ਕੋਈ ਨਾ ਮੇਰੇ ਕੋਈ ਕੰਨ ਭਰ ਸਕਦਾ ਹੈ, ਨਾ ਮੈਨੂੰ ਕੋਈ ਚੁਗਲੀ ਕਰ ਸਕਦਾ ਹੈ ਵੀ ਐਂ ਕਰ ਦਿਆਂਗੇ। ਮੈਨੂੰ ਸਾਰਾ ਉਂਗਲਾਂ ਤੇ ਗਿਣਿਆ ਪਿਆ ਮੇਰਾ। ਤੁਸੀਂ ਕਲਮ ਜਿੰਨੀ ਯੂਜ਼ ਕਰੋਗੇ ਭੱਤੇ ਉਨੇ ਹੀ ਵਧਣਗੇ। ਜਿੰਨੀਆਂ ਕਲਮ ਛੋੜ ਦੀਆਂ ਧਮਕੀ ਦਿਓਗੇ ਫਿਰ ਮੈਂ ਜ਼ਿੰਮੇਵਾਰ ਨਹੀਂ ਹੈਗਾ। ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ। ਫਿਰ 5000 ਤੋਂ ਇਹ ਭੱਤਾ ਵਧਾ ਕੇ ਅਸੀਂ 18,000 ਰੁਪਏ ਮਹੀਨਾ। ਮੈਂ ਫੇਰ ਕਹਿਣਾ ਕਿ ਸਰਕਾਰਾਂ ਕੋਲੇ ਕਦੇ ਵੀ ਖਜ਼ਾਨਿਆਂ 'ਚ ਕਮੀ ਨਹੀਂ ਹੁੰਦੀ, ਨੀਅਤ ਦੀ ਕਮੀ ਹੁੰਦੀ ਬਸ। ਜੋ ਸਾਡੀ ਨੀਅਤ ਸਾਫ਼ ਹੈ, ਜੋ ਤੁਸੀਂ ਸਾਡੇ ਪਰਿਵਾਰ ਦੇ ਮੈਂਬਰ ਬਣਨ ਜਾ ਰਹੇ ਹੋ ਅੱਜ ਨਵੇਂ, ਤਾਂ ਫਿਰ ਪਰਿਵਾਰ ਦੇ ਨਵੇਂ ਮੈਂਬਰਾਂ ਨੂੰ ਗਿਫਟ ਤਾਂ ਕੋਈ ਬਣਦਾ ਹੀ ਹੈ ਨਾ। ਸੋ 18,000 ਰੁਪਈਆ ਤੁਹਾਨੂੰ ਟ੍ਰੇਨਿੰਗ ਦੇ ਦੌਰਾਨ ਜਿਹੜਾ ਭੱਤਾ ਹੀ ਕਹੂੰਗਾ ਮੈਂ, ਤੇ ਉਸ ਤੋਂ ਬਾਅਦ ਫਿਰ ਤੁਸੀਂ ਜਿਹੜੀ ਵੀ ਤੁਹਾਡਾ ਪੇ ਸਕੇਲ ਹੈ ਉਹਦੇ ਵਿੱਚ ਜਿੰਨੇ ਵੀ ਭੱਤੇ ਹੋਣਗੇ ਮਿਲਦੇ ਜਾਣਗੇ। ਤੁਸੀਂ ਅੱਛੇ ਕੰਮ ਕਰਦੇ ਜਾਓਗੇ, ਇਮਾਨਦਾਰੀ ਨਾਲ ਕੰਮ ਕਰਦੇ ਜਾਓਗੇ। ਅਸੀਂ ਆਪ ਹੀ ਦੇਖੀ ਜਾਂਦੇ ਹੁੰਦੇ ਹਾਂ ਸਾਰਾ ਕੁਝ ਕਿ ਕਿਹੜਾ ਡਿਪਾਰਟਮੈਂਟ 'ਚ ਕਿਵੇਂ ਕੰਮ ਕਰੀ ਜਾਂਦੇ ਵੀ ਇਹਨਾਂ ਨੂੰ ਵਧਾਓ ਜੀ। ਸੋ ਅੱਜ 710 ਤੇ 586 ਨਵੀਆਂ ਪੋਸਟਾਂ ਵਾਸਤੇ ਐਡਵਰਟਾਈਜ਼ਮੈਂਟ ਦੇ ਰਹੇ ਹਾਂ।